ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਬੜੀ ਵੱਡੀ ਕਹਾਵਤ ਹੈ ਕਿ ਨਾਮ ਤੁਮਾਰਾ ਰਾਜ ਹਮਾਰਾ। ਕਹਿਣ ਦਾ ਮਤਲਬ ਹੈ ਕਿ ਨਾਮ ਤੁਹਾਡਾ ਵਰਤਿਆ ਜਾਏਗਾ ਲੇਕਿਨ ਰਾਜ ਅਸੀਂ ਕਰਾਂਗੇ। ਇਹ ਕੌਣ ਕਰ ਰਿਹਾ ਹੈ? ਇਹ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਬਹੁਤ ਵੱਡੀਆਂ ਅਫਵਾਹਾਂ ਪਿਛਲੇ ਦਿਨੀ ਸੁਣਨ ਵਿੱਚ ਆ ਰਹੀਆਂ ਨੇ, ਹਰੇਕ ਸੋਸ਼ਲ ਮੀਡੀਆ ਲੱਗਿਆ ਹੋਇਆ ਕਿ ਸ਼ਾਇਦ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਕੁਰਸੀ ਖੋਹ ਕੇ ਕਿਸੇ ਹੋਰ ਨੂੰ ਦੇ ਦਿੱਤੀ ਜਾਵੇਗੀ। ਲੇਕਿਨ ਅਜਿਹਾ ਕਿਉਂ ਕਰਨਗੇ ਜਿਹੜੇ ਨੇ ਅਰਵਿੰਦ ਕੇਜਰੀਵਾਲ? ਕਿਉਂਕਿ ਉਹ ਰਾਜ ਤਾਂ ਆਲਰੇਡੀ ਕਰ ਰਹੇ ਨੇ ਪੰਜਾਬ ਦੇ ਉੱਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ ਜਾਂ ਫਿਰ ਕਿਸੇ ਵਿਧਾਇਕ, ਮੰਤਰੀ, ਐਮਐਲਏ ਕਿਸੇ ਦੀ ਵੀ ਗੱਲ ਕਰੀਏ, ਉਹਨਾਂ ਦੇ ਉੱਤੇ ਜਿਹੜੇ ਨੇ ਓਐਸਡੀ ਤਾਂ ਦਿੱਲੀ ਤੋਂ ਲਿਆ ਕੇ ਬਿਠਾਏ ਹੋਏ ਨੇ ਤੇ ਜਿਹੜੇ ਨੇ ਕੇਜਰੀਵਾਲ, ਉਹਨਾਂ ਦਾ ਦਿਮਾਗ ਖਰਾਬ ਹੈ ਕਿ ਉਹ ਜਿਹੜਾ ਹੈ ਰਾਜ, ਇਹ ਰਾਜ ਉਹ ਕਿਉਂ ਖੋਹਣਗੇ? ਕਿਉਂਕਿ ਜੇਕਰ ਹਰਪਾਲ ਸਿੰਘ ਚੀਮਾ ਦਾ ਨਾਮ ਨਿਕਲ ਕੇ ਆਇਆ, ਜੇਕਰ ਅਮਨ ਅਰੋੜਾ ਦਾ ਨਾਮ ਨਿਕਲ ਕੇ ਆਇਆ, ਜੇਕਰ ਇੰਦਰਬੀਰ ਨਿੱਝਰ ਦਾ ਨਾਮ ਨਿਕਲ ਕੇ ਆਇਆ, ਲੇਕਿਨ ਇਹ ਨਾਮਾਂ ਨੂੰ ਉਹ ਕਿਉਂ ਇਸਤੇਮਾਲ ਕਰਨਗੇ? ਕਿਉਂਕਿ ਰਾਜ ਤਾਂ ਪਹਿਲਾਂ ਹੀ ਪੰਜਾਬ ਦੇ ਉੱਤੇ ਅਰਵਿੰਦ ਕੇਜਰੀਵਾਲ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਪਹਿਲਾਂ ਹੀ ਅਰਵਿੰਦ ਕੇਜਰੀਵਾਲ ਦੇ ਹੱਥ ਦੀ ਕਠਪੁਤਲੀ ਬਣੇ ਹੋਏ ਨੇ। ਜਿਸ ਤਰ੍ਹਾਂ ਉਹਨਾਂ ਦੇ ਵਿਧਾਇਕ ਪਠਾਨ ਮਾਜਰਾ ਨੇ ਵੱਡੇ ਰਾਜ ਖੋਲ ਕੇ ਰੱਖ ਦਿੱਤੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਆਪਦੇ ਤਰੀਕੇ ਨਾਲ ਕੰਮ ਹੀ ਨਹੀਂ ਕਰ ਸਕਦੇ, ਚਪੜਾਸੀ ਤੱਕ ਦੀ ਬਦਲੀ ਨਹੀਂ ਕਰਾ ਸਕਦੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਅਰਵਿੰਦ ਕੇਜਰੀਵਾਲ ਵੱਲੋਂ ਕਿਹਾ ਜਾਂਦਾ ਹੈ ਉਹੀ ਕੰਮ ਕਰਦੇ ਨੇ। ਤਾਂ ਇਹ ਅਫਵਾਹਾਂ ਜਿਹੜੀਆਂ ਨੇ ਇਹ ਬਿਨਾਂ ਮਤਲਬ ਤੋਂ ਉੱਡ ਕੇ ਜਿਹੜੀਆਂ ਨੇ ਇਹ ਸਾਹਮਣੇ ਆ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਡਿਸੀਜਨ ਲਿਆ ਜਾਂਦਾ ਹੈ, ਕੋਈ ਵੱਡਾ ਸੰਬੋਧਨ ਕੀਤਾ ਜਾਂਦਾ, ਉੱਥੇ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ। ਜੇਕਰ ਉਹਨਾਂ ਵੱਲੋਂ ਹਾਮੀ ਹੁੰਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਹਾਂ ਕਰਦੇ ਨੇ, ਵਰਨਾ ਉਹਨਾਂ ਕੰਮਾਂ ਤੇ ਧਿਆਨ ਹੀ ਨਹੀਂ ਦਿੱਤਾ ਜਾਂਦਾ। ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਪਾਣੀ ਦੇ ਵਿੱਚ ਕਈ ਸੂਬੇ ਡੁੱਬ ਗਏ ਨੇ, ਕਈ ਕਈਆਂ ਵੱਲੋਂ ਸਹਾਇਤਾ ਦੀ ਮੰਗ ਰੱਖੀ ਗਈ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਿਰਫ ਦੌਰੇ ਤੇ ਨਿਕਲੇ, ਹਾਲਾਂਕਿ ਉਹਨਾਂ ਵੱਲੋਂ ਸਿਰਫ ਇੱਕ ਪੋਸਟਾਂ ਪਾਈਆਂ ਗਈਆਂ, ਲੇਕਿਨ ਵੱਡਾ ਮੁਆਵਜ਼ਾ ਦੇਣ ਦੀ ਗੱਲ ਤਾਂ ਆਈ ਨਹੀਂ ਸਾਹਮਣੇ। ਕਿਉਂਕਿ ਜਿਸ ਤਰੀਕੇ ਨਾਲ ਹਰੇਕ ਮੰਤਰੀ, ਹਰੇਕ ਦੇ ਉੱਪਰ ਜਿਹੜੇ ਨੇ ਓਐਸਡੀ ਦਿੱਲੀ ਤੋਂ ਲਿਆ ਕੇ ਬਿਠਾ ਦਿੱਤੇ ਗਏ ਨੇ, ਹਰੇਕ ਹਿਸਾਬ ਕਿਤਾਬ ਤਾਂ ਜਿਹੜਾ ਪੰਜਾਬ ਦਾ ਉਹ ਦਿੱਲੀ ਨੂੰ ਜਾ ਰਿਹਾ ਹੈ।
ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ, ਪਹਿਲਾਂ ਵੀ ਲੋਕ ਕਹਿੰਦੇ ਸੀ ਕਿ ਡੰਮੀ ਨੇ, ਇੱਕ ਕਠਪੁਤਲੀ ਨੇ, ਤਾਂ ਉਹ ਸੱਚ ਸਾਹਮਣੇ ਆ ਰਿਹਾ ਹੈ। ਇੱਕ ਪਾਸੇ ਜਿਹੜੇ ਨੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਕੰਮ ਨਹੀਂ ਕਰਨਗੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਕੁਰਸੀ ਤੋਂ ਰਫਾ ਦਫਾ ਕਰ ਦਿੱਤਾ ਜਾਵੇਗਾ, ਕਿਉਂਕਿ ਉਹ ਉਹਨਾਂ ਦੇ ਖਿਲਾਫ ਜਾ ਕੇ ਬੋਲਦੇ ਸੀ। ਜਿਸ ਤਰੀਕੇ ਨਾਲ ਬਾਜਵਾ ਵੀ ਕਹਿੰਦੇ ਸਾਹਮਣੇ ਆਏ, ਜਿਹੜੇ ਕਾਂਗਰਸ ਪਾਰਟੀ ਦੇ ਨੇ, ਉਹਨਾਂ ਨੇ ਕਿਹਾ, ਪ੍ਰਤਾਪ ਸਿੰਘ ਬਾਜਵਾ ਨੇ, ਕਿ ਇਹਨਾਂ ਦੀ ਮਿਲੂ ਭਗਤ ਹੈ, ਕਈ ਵਿਧਾਇਕ ਮੰਤਰੀ ਤਾਂ ਇਹਨਾਂ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਨੇ ਕੋਈ ਕੰਮ ਹੀ ਨਹੀਂ ਕੀਤਾ, ਸਿਰਫ ਸਿਆਸਤ ਦੀਆਂ ਰੋਟੀਆਂ ਸੇਕੀਆਂ ਤੇ ਆਪਣੇ ਘਰ ਹੀ ਭਰੇ ਨੇ। ਤੇ ਦੂਸਰੇ ਪਾਸੇ ਜਿਹੜੇ ਦਿੱਲੀ ਲੋਬੀ ਤੋਂ ਆਏ ਹੋਏ ਲੋਕ ਨੇ, ਉਹ ਕਿਉਂ ਆਪਦਾ ਮੂੰਹ ਕਾਲਾ ਕਰਾਉਣਗੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਭਾਰੀ ਗਿਣਤੀ ਦੇ ਨਾਲ ਵੋਟਾਂ ਪਈਆਂ ਸੀ, ਲੋਕਾਂ ਨੂੰ ਲੱਗਾ ਸੀ ਕੋਈ ਵੱਡਾ ਬਦਲਾਅ ਆਵੇਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੋਈ ਕਾਰਗੁਜ਼ਾਰੀ ਨਹੀਂ ਕਰਕੇ ਦਿਖਾਈ ਗਈ। ਹਾਲਾਂਕਿ ਲੋਕ ਸਮੇਂ-ਸਮੇਂ ਤੇ ਧਰਨਿਆਂ ਦੇ ਵਿੱਚ ਰੋਂਦੇ ਰਹੇ, ਲੋਕ ਹੁਣ ਹੜ੍ਹਾਂ ਤੋਂ ਪ੍ਰਭਾਵਿਤ ਨੇ, ਕਦੀ ਲੈਂਡ ਪੂਲਿੰਗ ਪਾਲਿਸੀ ਆ ਗਈ, ਇਹ ਸਾਰੀ ਮੋਢੇ ਤੇ ਬੰਦੂਕ ਰੱਖੀ ਜਾ ਰਹੀ ਹੈ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ, ਕਿਉਂਕਿ ਭਗਵੰਤ ਸਿੰਘ ਮਾਨ ਜਿਹੜੇ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਭਾਵੇਂ ਲਾਹਨਤਾਂ ਪੈ ਰਹੀਆਂ ਨੇ, ਹਾਲਾਂਕਿ ਲੇਕਿਨ ਸਾਰੀ ਜਿਹੜੀ ਹੈ ਕੀਤੀ ਕਰਾਈ ਦਿੱਲੀ ਲੋਬੀ ਵਾਲਿਆਂ ਦੀ ਹੈ। ਇੱਕ ਪਾਸੇ ਤਾਂ ਦਿੱਲੀ ਲੋਬੀ ਵਾਲੇ ਕਹਿੰਦੇ ਸੀ ਕਿ ਪੰਜਾਬ ਜਿਹੜਾ ਹੈ ਅਸੀਂ ਇਹਦੇ ਲਈ ਮਰ ਮਿਟਾਂਗੇ, ਕੰਮ ਕਰਕੇ ਵਿਖਾਵਾਂਗੇ, ਲੇਕਿਨ ਕੰਮ ਤਾਂ ਕੀ ਕਰਨਾ ਹੈ, ਉਹਨਾਂ ਕੰਮਾਂ ਨੂੰ ਵੀ ਨਹੀਂ ਕਰਨ ਦਿੱਤਾ ਜਾ ਰਿਹਾ ਜਿੱਥੇ ਲੋਕਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹ ਜ਼ਰੂਰਤਮੰਦ ਲੋਕਾਂ ਤੱਕ ਵੀ ਨਹੀਂ ਪਹੁੰਚਿਆ ਜਾ ਰਿਹਾ। ਜਿੱਥੇ ਵੱਡਾ ਕੇਸ ਕਰਵਾ ਦਿੱਤਾ ਗਿਆ ਪਠਾਨ ਮਾਜਰਾ ਤੇ, ਹਾਲਾਂਕਿ ਉਸ ਔਰਤ ਨਾਲ ਉਹਨਾਂ ਨੇ ਫੇਰੇ ਵੀ ਲਏ ਹੋਏ ਸੀ, ਉਹਨਾਂ ਨਾਲ ਜੇਕਰ ਸਬੰਧ ਬਣੇ ਤਾਂ ਉਹਨਾਂ ਤੇ ਫਿਰ ਵੀ ਤਿੰਨ ਸੌ ਛਿਹੱਤਰ ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਤਾਂ ਅਰਵਿੰਦ ਕੇਜਰੀਵਾਲ ਵੱਲੋਂ ਵੀ ਇਹ ਜਿਹੜੀ ਸੋਚੀ ਸਮਝੀ ਚਾਲ ਹੈ। ਇੱਕ ਪਾਸੇ ਪੰਜਾਬ ਦੀਆਂ ਗੱਡੀਆਂ ਉੱਤੇ ਜਿਹੜੇ ਨੇ ਰਾਜ ਕੀਤੇ ਜਾ ਰਹੇ ਨੇ, ਤਨਖਾਹਾਂ ਵੀ ਪੰਜਾਬ ਤੋਂ ਲਈਆਂ ਜਾ ਰਹੀਆਂ ਨੇ, ਪੰਜਾਬ ਦੀਆਂ ਹੀ ਕੋਠੀਆਂ ਦੇ ਉੱਤੇ ਜਿਹੜੇ ਨੇ ਆ ਕੇ ਰਹਿੰਦੇ ਨੇ, ਕਰੋੜਾਂ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਉੱਤੇ ਚੜ੍ਹ ਰਹੇ ਨੇ, ਤੇ ਦੂਸਰੇ ਪਾਸੇ ਉਹ ਕਿਉਂ ਕਿਸੇ ਹੋਰ ਨੂੰ ਮੁੱਖ ਮੰਤਰੀ ਦੀ ਸੀਟ ਦੇਣਗੇ? ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਪਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਕਹਿਣੇ ਤੇ ਚੱਲਦੇ ਨੇ, ਹਰੇਕ ਮੰਤਰੀ ਦੇ ਉੱਤੇ ਓ ਐਸ ਡੀ ਬੈਠਾ ਹੈ, ਹਿਸਾਬ ਕਿਤਾਬ ਦਿੱਲੀ ਤੱਕ ਪਹੁੰਚ ਰਿਹਾ ਹੈ, ਤਾਂ ਉਹਨਾਂ ਨੂੰ ਕੀ ਜ਼ਰੂਰਤ ਹੈ ਕਿਸੇ ਹੋਰ ਨੂੰ ਜਿਹੜਾ ਹੈ ਮੁੱਖ ਮੰਤਰੀ ਦੀ ਸੀਟ ਦੇਣ ਲਈ? ਹਾਲਾਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੜੀ ਵੱਡੀ ਮਾਰ ਪੈਣ ਲੱਗੀ ਹੈ, ਕਿਉਂਕਿ ਲੋਕਤੰਤਰ ਜਿਸ ਤਰ੍ਹਾਂ ਜਾਗਿਆ ਹੋਇਆ ਹੈ, ਲੋਕਾਂ ਵੱਲੋਂ ਸ਼ਰੇਆਮ ਕਿਹਾ ਜਾ ਰਿਹਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਦੁਬਾਰਾ ਇਸ ਪੰਜਾਬ ਦੇ ਵਿੱਚ ਨਹੀਂ ਲੈ ਕੇ ਆਵਾਂਗੇ, ਲੇਕਿਨ ਫਿਰ ਵੀ ਲਗਾਤਾਰ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਵਿਧਾਇਕ ਮੰਤਰੀ ਤੇ ਖਾਸ ਕਰਕੇ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਕੋਈ ਨਾ ਕੋਈ ਨੀਤੀ ਜਿਹੜੀ ਹੈ ਪੰਜਾਬ ਦੇ ਵਿੱਚ ਲਿਆਉਂਦੇ ਹੀ ਰਹਿੰਦੇ ਨੇ।
ਹਾਲਾਂਕਿ ਉਹਨਾਂ ਨੀਤੀਆਂ ਨੂੰ ਅਪਣਾਇਆ ਨਹੀਂ ਜਾਂਦਾ, ਲੇਕਿਨ ਫਿਰ ਵੀ ਜਿਹੜੇ ਨੇ ਅਰਵਿੰਦ ਕੇਜਰੀਵਾਲ ਦੇ ਹੱਥ 'ਚ ਹੀ ਸਾਰੀ ਵਾਗਡੋਰ ਸਾਂਭੀ ਹੋਈ ਹੈ। ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਕਹਿੰਦੇ ਨੇ, ਉਸ ਤਰੀਕੇ ਨਾਲ ਹੀ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ। ਤਾਂ ਇਹ ਜਿਹੜੀਆਂ ਨੇ ਅਫਵਾਹਾਂ, ਇਹ ਜਿੱਥੇ ਹਰਪਾਲ ਸਿੰਘ ਚੀਮਾ ਦਾ ਨਾਮ ਨਿਕਲ ਕੇ ਆਉਂਦਾ, ਕਦੀ ਕੁਲਤਾਰ ਸਿੰਘ ਸੰਧਵਾਂ ਦਾ, ਅਮਨ ਅਰੋੜਾ ਦਾ, ਇੰਦਰਬੀਰ ਨਿੱਝਰ ਦਾ, ਲੇਕਿਨ ਇਹ ਨਾਮ ਕਿਉਂ ਇਸਤੇਮਾਲ ਕੀਤੇ ਜਾਣਗੇ? ਕਿਉਂਕਿ ਹਜੇ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਚੱਲਦੇ ਨੇ। ਜੇਕਰ ਉਹ ਕਹਿੰਦੇ ਨੇ ਦਿਨ ਹੈ ਤਾਂ ਉਹ ਦਿਨ ਬੋਲਦੇ, ਰਾਤ ਹੈ ਤਾਂ ਰਾਤ ਬੋਲਦੇ ਨੇ, ਤਾਂ ਫਿਰ ਕਿਉਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਦਲਿਆ ਜਾਏਗਾ? ਇਹ ਅਰਵਿੰਦ ਕੇਜਰੀਵਾਲ ਇੱਕ ਵੱਡੀ ਚਾਲ ਚੱਲਦੇ ਨੇ, ਜਿੱਥੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਲੇਕਿਨ ਲੋਕ ਵੀ ਹੁਣ ਪੰਜਾਬ ਦੇ ਜਾਗ ਉੱਠੇ ਨੇ, ਲੋਕਤੰਤਰ ਵੀ ਜਾਗ ਉੱਠਿਆ ਹੈ।